ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਜੇ 9 Pro Punjab ਦੇ ਨਾਲ ਤੇ ਮੈਂ ਨਵਦੀਪ ਸਿੰਘ। ਤਰਨਤਾਰਨ ਦੇ ਵਿੱਚ ਜਿਹੜਾ ਹੈ ਜਿਮਨੀ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ ਤੇ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਆਪਣੀ ਆਪਣੀ ਦਾਅਵੇਦਾਰੀ ਲੈ ਕੇ ਪਾਰਟੀ ਹਾਈ ਕਮਾਂਡ ਤੱਕ ਪਹੁੰਚ ਕਰ ਰਹੇ ਨੇ। ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਰਹਿਣਗੀਆਂ ਜਿਮਨੀ ਚੋਣਾਂ ਦੇ ਵਿੱਚ, ਇਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਰਾਜਬੀਰ ਸਿੰਘ ਜੀ ਭੁੱਲਰ। ਗੱਲਬਾਤ ਕਰਕੇ ਜਾਣਾਂਗੇ ਕਿਸ ਤਰ੍ਹਾਂ ਉਹ ਦੇਖਦੇ ਨੇ ਇਹਨਾਂ ਨੇ ਜਿਮਨੀ ਚੋਣਾਂ ਨੂੰ ਤੇ ਕਿਸ ਤਰ੍ਹਾਂ ਉਹ ਪਾਰਟੀ ਹਾਈ ਕਮਾਂਡ ਤੱਕ ਆਪਣੀ ਜਿਹੜੀ ਦਾਅਵੇਦਾਰੀ ਲੈ ਕੇ, ਕਿਹੜੇ-ਕਿਹੜੇ ਮੁੱਦੇ ਲੈ ਕੇ ਉਹ ਦਾਅਵੇਦਾਰੀ ਪੇਸ਼ ਕਰ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਭ ਬਹੁਤ ਬਹੁਤ ਸਵਾਗਤ ਹੈ ਜੀ ਚੈਨਲ।
ਧੰਨਵਾਦ ਜੀ ਨਵਦੀਪ ਜੀ, ਬਹੁਤ ਬਹੁਤ।
ਸਰ, ਸਭ ਤੋਂ ਪਹਿਲਾ ਸਵਾਲ ਹੈ, ਜਿਮਨੀ ਚੋਣ ਤਰਨਤਾਰਨ ਦੇ ਵਿੱਚ ਹੋਣ ਜਾ ਰਹੀ ਹੈ, ਡਾਕਟਰ ਕਸ਼ਮੀਰ ਸਿੰਘ ਸੋਹਲ ਜੋ ਹੁਣ ਸਾਡੇ ਵਿੱਚ ਨਹੀਂ ਹਨ, ਕਿਸ ਤਰ੍ਹਾਂ ਦੇਖਦੇ ਜੇ ਜਿਮਨੀ ਚੋਣਾਂ ਨੂੰ, ਕਾਂਗਰਸ ਪਾਰਟੀ ਕਿਹੜੇ ਮੁੱਦਿਆਂ ਦੇ ਉੱਤੇ ਜਿਹੜੀ ਇਹ ਚੋਣ ਲੜ ਰਹੀ ਹੈ?
ਬਹੁਤ ਹੀ ਦੁਖਦਾਈ ਖਬਰ ਸੀ ਜੀ, ਜਿਹੜੇ ਸਾਡੇ ਤਰਨਤਾਰਨ ਸਾਹਿਬ ਹਲਕੇ ਤੋਂ ਵਿਧਾਇਕ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ। ਚਲੋ ਸਤਿਗੁਰ ਦਾ ਭਾਣਾ, ਪਰ ਜਿਮਨੀ ਚੋਣ ਜਿਹੜੀ ਹੈ ਉਹ ਸਾਰੀਆਂ ਹੀ ਪਾਰਟੀਆਂ ਨੇ, ਖਾਸ ਕਰਕੇ ਝਾੜੂ ਵਾਲਿਆਂ ਨੂੰ ਤਾਂ ਸ਼ਾਇਦ ਪਹਿਲਾਂ ਹੀ ਪਤਾ ਸੀ ਕਿ ਜਿਮਨੀ ਚੋਣ ਆ ਰਹੀ ਹੈ, ਆਪਣੀਆਂ ਗਤੀਵਿਧੀਆਂ ਕਾਫੀ ਤੇਜ਼ ਕਰਤੀਆਂ ਨੇ ਤੇ ਕਾਂਗਰਸ ਪਾਰਟੀ ਵੀ ਹਰ ਤਰ੍ਹਾਂ ਨਾਲ ਤਿਆਰ ਹੈ, ਇਲੈਕਸ਼ਨ ਲੜੇਗੀ ਅਤੇ ਸੀਟ ਜਿੱਤੇਗੀ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਪਹਿਲਾਂ ਹੀ ਪਤਾ ਸੀ ਕਿ ਜਿਮਨੀ ਚੋਣ ਆਵੇਗੀ, ਕਿ ਉਸ ਤੋਂ ਜਿਸ ਤਰ੍ਹਾਂ ਕਹਿ ਲਓ ਕਿ ਡਾਕਟਰ ਸੋਹਲ ਸਾਹਿਬ ਦਾ ਸੰਸਕਾਰ ਵੀ ਨਹੀਂ ਹੋਇਆ ਸੀ, ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਸੀ, ਬੰਦੇ ਉਸ ਟਾਈਮ ਹੀ ਐਕਟਿਵ ਹੋ ਚੁੱਕੇ ਸੀ। ਇਹੋ ਜਿਹੇ ਜਿਹੜੇ ਬੰਦੇ ਇਸ ਤਰ੍ਹਾਂ ਰਾਜਨੀਤੀ ਕਰਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਬਹੁਤ ਹੀ ਮਾੜੀ ਗੱਲ ਹੈ ਜੀ, ਮਤਲਬ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਇੱਕ ਇਨਸਾਨ ਹਲਕੇ ਦਾ ਵਿਧਾਇਕ ਹੋਵੇ ਅਤੇ ਉਸਦੇ ਪਰਿਵਾਰ ਨੂੰ ਜਾਂ ਪਾਰਟੀ ਨੂੰ ਜਾਂ ਇਲਾਕੇ ਨੂੰ ਉਹਦੇ ਜਾਣ ਨਾਲ ਇੱਕ ਬਹੁਤ ਵੱਡਾ ਘਾਟਾ ਪੈਂਦਾ। ਹਲਕੇ ਦਾ ਵਿਧਾਇਕ ਬਣਨਾ ਕੋਈ ਛੋਟੀ ਗੱਲ ਨਹੀਂ ਸੀ, ਪਰ ਅਸੀਂ ਆਮ ਹੀ ਇਹ ਲੋਕਾਂ ਦੇ ਵਿੱਚ ਇਹ ਚਰਚਾਵਾਂ ਸੁਣਦੇ ਸੀ ਕਿ ਆਮ ਆਦਮੀ ਪਾਰਟੀ ਦੇ ਕਾਫੀ ਆਗੂ ਇਹ ਪਿਛਲੇ ਲੰਬੇ ਸਮੇਂ ਤੋਂ ਹੀ ਕਹਿ ਰਹੇ ਸੀ ਕਿ ਤਰਨਤਾਰਨ ਦੀ ਜਿਮਨੀ ਚੋਣ ਆ ਜਾਣੀ, ਤਰਨਤਾਰਨ ਦੀ ਜਿਮਨੀ ਚੋਣ ਆ ਜਾਣੀ। ਅਸੀਂ ਨਹੀਂ ਸੀ ਚਾਹੁੰਦੇ। ਅਸੀਂ ਪਰਮਾਤਮਾ ਅੱਗੇ ਹਮੇਸ਼ਾ ਇਹੀ ਅਰਦਾਸ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਡਾਕਟਰ ਸਾਹਿਬ ਨੂੰ ਤੰਦਰੁਸਤੀ ਬਖਸ਼ੇ ਅਤੇ ਲੰਬੀ ਉਮਰ ਬਖਸ਼ੇ ਕਿ ਉਹ ਆਪਣਾ ਕਾਰਜਕਾਲ ਪੂਰਾ ਕਰਨ, ਲੋਕਾਂ ਦਾ ਫਤਵਾ ਲੈ ਕੇ ਜਿੱਤੇ ਸੀ, ਸੇਵਾ ਕਰਨ, ਜਿੰਨਾ ਸਮਾਂ ਉਹ ਆਪਣਾ ਪੂਰਾ ਕਰਨ। ਪਰ ਪਰਮਾਤਮਾ ਦਾ ਭਾਣਾ ਵਾ ਕਿ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਪਰ ਜਿਹੜੇ ਲੋਕ ਇਸ ਚੀਜ਼ 'ਤੇ ਸਿਆਸਤ ਕਰ ਰਹੇ, ਮੈਂ ਉਸ ਚੀਜ਼ ਦੀ ਨਿਖੇਧੀ ਕਰਦਾ ਕਿ ਬਹੁਤ ਮਾੜੀ ਗੱਲ ਕਿ ਕਦੀ ਵੀ ਕਿਸੇ ਦੇ ਜਾਣ ਦੀ ਖੁਸ਼ੀ ਨਹੀਂ ਮਨਾਉਣੀ ਚਾਹੀਦੀ।
ਸਰ, ਪੰਜਾਬ ਦੇ ਵਿੱਚ ਦੇਖਿਆ ਜਾਵੇ ਆਮ ਆਦਮੀ ਪਾਰਟੀ ਦੀ ਸਰਕਾਰ ਆ, LawAndOrder ਦੀ ਸਥਿਤੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਜੀ?
LawAndOrder ਦੀ ਸਥਿਤੀ ਤੇ ਪੰਜਾਬ ਦਾ ਹੁਣ ਬੱਚਾ ਬੱਚਾ ਜਾਣ ਗਿਆ, ਸਾਰੀ ਦੁਨੀਆ ਹੀ ਜਾਣਦੀ ਕਿ ਜੋ ਪੰਜਾਬ ਦੇ ਹਾਲਾਤ ਆ। ਸਿਰਫ ਲੋਕਾਂ ਨੂੰ ਸੋਸ਼ਲ ਮੀਡੀਆ 'ਤੇ ਦੱਸਿਆ ਜਾਂਦਾ ਕਿ ਅਸੀਂ ਇਹ ਕਰਤਾ, ਉਹ ਕਰਤਾ, ਜਾਂ ਇਸ਼ਤਿਹਾਰਾਂ 'ਤੇ ਦੱਸਿਆ ਜਾਂਦਾ। ਪੰਜਾਬ ਦੇ ਤੁਸੀਂ ਪਿਛਲੇ ਦਿਨੀ ਦੇਖੋ, ਅਬੋਹਰ ਦੇ ਵਿੱਚ ਇੱਕ ਨਾਮੀ ਪਰਿਵਾਰ, ਕਾਰੋਬਾਰੀ ਪਰਿਵਾਰ, ਵੇਅਰਵੈਲ ਨਾਂ ਦੇ ਆਪਣਾ ਟੇਲਰ, ਜਿੱਥੋਂ ਉਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ, ਅੱਜ ਬਹੁਤ ਪਰਮਾਤਮਾ ਦੀ ਬਖਸ਼ਿਸ਼। ਇੱਕ ਸ਼ਰੀਫ ਪਰਿਵਾਰ ਦਾ, ਉਹ ਪਰਿਵਾਰ ਦਾ ਮੈਂਬਰ, ਉਹਨੂੰ ਦਿਨ ਦਿਹਾੜੇ ਕਤਲ ਕਰ ਦੇਣਾ ਤੇ ਸਰਕਾਰ ਦੀ ਉਸ ਤੋਂ ਬਾਅਦ ਕਹਿਣਾ ਕਿ ਅਸੀਂ ਇਹਨਾਂ ਨੂੰ ਫੜ ਲਿਆ, ਇਹਨਾਂ ਦਾ ਐਨਕਾਊਂਟਰ ਕਰਤਾ। ਪੁਲਿਸ ਦੀ ਆਪਣੀ ਸਟੇਟਮੈਂਟ ਵੀ ਉਹਦੇ ਵਿੱਚ ਨਹੀਂ ਰਲ ਰਹੀ ਕਿ ਕੀ ਕੀਤਾ ਗਿਆ। ਲਾਅ ਐਂਡ ਆਰਡਰ ਦੀ ਇਸ ਤਰ੍ਹਾਂ ਦੀ ਸਥਿਤੀ ਹੈ ਕਿ ਸਾਡੇ ਤਰਨਤਾਰਨ ਸਾਹਿਬ ਸ਼ਹਿਰ ਦੇ ਵਿੱਚ ਵੀ, ਝਬਾਲ ਦੇ ਵਿੱਚ ਵੀ ਕਈ ਲੋਕਾਂ ਤੋਂ ਫਿਰੌਤੀਆਂ, ਕਈ ਕੁਛ ਕੀਤਾ ਜਾਂਦਾ ਰਿਹਾ ਅਤੇ ਲੋਕ ਚੁੱਪ ਨੇ। ਉਹ ਡਰ ਦਾ, ਇੱਕ ਸਹਿਮ ਦਾ ਮਾਹੌਲ ਆ ਲੋਕਾਂ 'ਚ। ਇਹ ਅੱਤਵਾਦ ਤੋਂ ਵੀ ਭਿਆਨਕ ਸਮਾਂ ਚੱਲ ਰਿਹਾ। ਪਹਿਲਾਂ ਬਾਰਡਰ ਦੇ ਲੋਕਾਂ ਨੇ ਉਹ ਸਮਾਂ ਹੰਢਾਇਆ ਸੀ, ਉਹ ਇੱਕ ਸੰਤਾਪ ਹੰਢਾਇਆ ਸੀ, ਪਰ ਇਸ ਟਾਈਮ ਤੇ ਲੋਕ ਜਿਹੜੇ ਫਿਰੌਤੀਆਂ ਤੋਂ, ਕਤਲੋ ਗਾਰਤ ਤੋਂ ਇੰਨੇ ਤੰਗ ਪਰੇਸ਼ਾਨ ਨੇ ਕਿ ਆਪਣੇ ਬੱਚਿਆਂ ਨੂੰ ਵੀ ਸ਼ਾਮ ਨੂੰ ਜਾਂ ਦਿਨ ਦਿਹਾੜੇ ਵੀ ਇਕੱਲੇ ਬਾਹਰ ਨਹੀਂ ਜਾਣ ਦਿੰਦੇ।
ਸਰ, ਆਮ ਆਦਮੀ ਪਾਰਟੀ ਦੇ ਤਕਰੀਬਨ ਦੇਖਿਆ ਜਾਵੇ ਤੇ 7-8 ਘੰਟੇ ਪਹਿਲਾਂ ਉਹਨਾਂ ਦੇ ਪੇਜ ਦੇ ਉੱਤੇ ਅੱਜ ਇੱਕ ਪੋਸਟ ਪਾਈ ਗਈ ਹੈ, ਜਿਹਦੇ ਵਿੱਚ ਹਰਪਾਲ ਸਿੰਘ ਜੀ ਚੀਮਾ ਜਿਹੜੇ ਮੰਤਰੀ ਨੇ ਇਸ ਵੇਲੇ, ਉਹਨਾਂ ਵੱਲੋਂ ਕਾਂਗਰਸ ਦੇ ਉੱਪਰ ਆਰੋਪ ਲਾਏ ਜਾ ਰਹੇ ਨੇ ਕਿ ਗੈਂਗਸਟਰਾਂ ਨੂੰ ਜਿਹੜੇ ਪਨਾਹ ਦਿੰਦੇ ਰਹੇ ਨੇ, ਕਾਂਗਰਸ ਦੇ ਉੱਪਰ ਆਰੋਪ ਲਾਏ ਜਾ ਰਹੇ ਉਹਨਾਂ ਵੱਲੋਂ।
ਇਹਨਾਂ ਦੀ ਸਰਕਾਰ ਦੇ ਦੌਰਾਨ ਹੀ ਗੈਂਗਸਟਰਾਂ ਦੀਆਂ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੁੰਦੀਆਂ ਰਹੀਆਂ। ਇਹਨਾਂ ਦੀ ਸਰਕਾਰ ਦੇ ਦੌਰਾਨ ਹੀ ਤੁਸੀਂ ਕੱਢੋ ਆਪਣਾ ਪਿਛਲਾ ਰਿਕਾਰਡ ਕਿ ਇਹਨਾਂ ਦੀ ਸਰਕਾਰ ਦੇ ਦੌਰਾਨ ਕਿੰਨੇ ਗੈਂਗਸਟਰਾਂ ਨੂੰ ਇੱਥੋਂ ਦੀਆਂ ਜੇਲ੍ਹਾਂ ਨਾਲ ਸੈਂਟਰ ਸਰਕਾਰਾਂ ਦੀ ਮਿਲੀ ਭੁਗਤ ਨਾਲ ਇੱਥੋਂ ਤਬਦੀਲ ਕਰਕੇ ਪੰਜਾਬ ਦੀਆਂ ਜੇਲ੍ਹਾਂ ਤੋਂ ਬਾਹਰ ਭੇਜ ਦਿੱਤਾ ਗਿਆ ਤਾਂ ਕਿ ਉੱਥੇ ਸੁਰੱਖਿਅਤ ਰਹਿ ਸਕਣ, ਸੁਰੱਖਿਅਤ ਮਹਿਸੂਸ ਕਰ ਸਕਣ। ਔਨ ਰਿਕਾਰਡ ਆ, ਤੁਹਾਨੂੰ ਸਭ ਦਾ ਪਤਾ, ਮੈਂ ਕਿਸੇ ਗੈਂਗਸਟਰ ਦਾ ਨਾਂ ਨਹੀਂ ਲੈਣਾ ਚਾਹੁੰਦਾ। ਇਹ ਜੇ ਕਹੇ ਹਰਪਾਲ ਚੀਮਾ ਸਿਵਾਏ ਉੱਥੇ ਵਿਧਾਨ ਸਭਾ 'ਚ, ਜਿਹੜਾ ਕਿ ਸੈਸ਼ਨ ਲੋਕਾਂ ਦੀ ਵੀ ਮੰਗ ਸੀ ਤੇ ਵਿਰੋਧੀ ਧਿਰ ਦੀ ਮੰਗ ਸੀ ਕਿ ਇੱਕ ਹਫ਼ਤਾ ਕਮ ਸੇ ਕਮ ਇਹ ਸੈਸ਼ਨ ਚਲਾਇਆ ਜਾਵੇ, ਕੱਲ੍ਹ 11 ਮਿੰਟ ਚਲਾਤਾ, ਜਿਹਦਾ ਲੋਕਾਂ ਦੇ ਸਿਰਫ ਫਾਲਤੂ ਪੈਸੇ ਦਾ ਬੋਝ ਪਾਇਆ ਗਿਆ। ਤੇ ਅੱਜ ਆਪਣੀ ਮਰਜ਼ੀ ਨਾਲ ਸੈਸ਼ਨ ਚਲਾ ਕੇ ਉੱਥੇ ਇਹੋ ਜਿਹੇ ਝੂਠੇ ਇਲਜ਼ਾਮ ਲਾਉਣ ਨਾਲ ਕੁਝ ਨਹੀਂ ਹੋਏਗਾ। ਲੋਕਾਂ ਨੂੰ ਸੱਚਾਈ ਪਤਾ ਲੱਗ ਚੁੱਕੀ ਕਿ ਗੈਂਗਸਟਰਾਂ ਨੂੰ ਪਨਾਹ, ਗੈਂਗਸਟਰਾਂ ਦੀ ਕਿਹੜੇ ਕਿਹੜੇ ਲੀਡਰ ਅਫਸਰਾਂ ਨੂੰ ਫੋਨ ਕਰਦੇ ਨੇ, ਗੈਂਗਸਟਰਾਂ ਲਈ ਕਿਹੜੇ ਕਿਹੜੇ ਇਹਨਾਂ ਦੇ ਬੰਦੇ ਇਨਵੋਲਵ ਨੇ, ਕਿਹਦੇ ਨਾਲ ਉਹ ਸੰਪਰਕ 'ਚ ਨੇ। ਇਹ ਤੁਹਾਨੂੰ ਮੀਡੀਆ ਨੂੰ ਵੀ ਸ਼ਾਇਦ ਪਤਾ ਹੈਗਾ, ਅਫਸਰਾਂ ਨੂੰ ਪਤਾ, ਪਰ ਮੈਂ ਹੈਰਾਨ ਹਾਂ ਕਿ ਸਰਕਾਰ ਇਸ ਤੇ ਕੋਈ ਵੀ ਐਕਸ਼ਨ ਲੈਣ ਦੀ ਬਜਾਏ ਚੁੱਪ ਕਰਕੇ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ।
ਸਰ, ਇਹ ਤੇ ਗੱਲ ਗੈਂਗਸਟਰਾਂ ਦੀ ਹੋ ਗਈ, ਅਗਰ ਨਸ਼ੇ ਦੀ ਗੱਲ ਕੀਤੀ ਜਾਵੇ?
ਇਹਨਾਂ ਨੇ ਇੱਕ ਮੁਹਿੰਮ ਚਲਾਈ ਸੀ ਜੀ, ਯੁੱਧ ਨਸ਼ਿਆਂ ਵਿਰੁੱਧ। ਮੈਂ ਬਹੁਤ ਸ਼ਲਾਘਾ ਕਰਦਾ ਕਿ ਵਧੀਆ ਗੱਲ ਆ, ਨਸ਼ੇ ਦੇ ਵਿਰੁੱਧ ਸਾਰੀਆਂ ਹੀ ਪਾਰਟੀਆਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ, ਪਰ ਇਹਨਾਂ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ, ਉਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਸੀ। ਉਹ ਇੱਕ ਸਿਰਫ ਤੇ ਸਿਰਫ ਵਿਖਾਵਾ, ਇਸ਼ਤਿਹਾਰਬਾਜ਼ੀ ਤੇ ਸੋਸ਼ਲ ਮੀਡੀਆ ਦੇ ਹੋਰਡਿੰਗ ਤੇ ਅਖਬਾਰਾਂ ਦੇ ਵਿੱਚ ਇਸ਼ਤਿਹਾਰਾਂ ਦਾ ਪ੍ਰਚਾਰ ਸੀ। ਕਿਸੇ ਵੀ ਵੱਡੇ ਮਗਰਮੱਛ ਨੂੰ ਇਹਨਾਂ ਨੇ ਫੜ ਕੇ ਅੰਦਰ ਨਹੀਂ ਦਿੱਤਾ। ਨਸ਼ਾ ਵੇਚਣ ਵਾਲਾ ਫੜਨਾ ਚਾਹੀਦਾ, ਨਾ ਕਿ ਨਸ਼ਾ ਕਰਨ ਵਾਲਾ। ਨਸ਼ਾ ਕਰਨ ਵਾਲਾ ਤੇ ਪਹਿਲੇ ਹੀ ਮਰਿਆ ਹੁੰਦਾ। ਜੇ ਕਿਸੇ ਤੋਂ ਕੋਈ ਗ੍ਰਾਮ ਪੁੜੀ ਜਾਂ ਕੁਝ ਫੜਿਆ ਜਾਂਦਾ, ਉਹਨੂੰ ਤੁਸੀਂ ਜੇਲ੍ਹ 'ਚ ਸੁੱਟ ਦੋਗੇ ਤਾਂ ਮਰ ਗਿਆ। ਪਰਿਵਾਰ ਪਹਿਲੇ ਹੀ ਦੁਖੀ ਹੁੰਦਾ, ਉਹ ਹੋਰ ਦੁਖੀ ਹੋ ਜਾਂਦਾ। ਸੋ ਵੱਡੇ ਮਗਰਮੱਛਾਂ ਨੂੰ ਕਿਸੇ ਨੇ ਨਹੀਂ ਫੜਿਆ, ਕੋਈ ਹੱਥ ਨਹੀਂ ਪਾਇਆ। ਮਾਨ ਸਾਹਿਬ ਵੀ ਸਟੇਟਮੈਂਟਾਂ ਦਿੰਦੇ, ਇਹਨਾਂ ਦੇ ਵਜ਼ੀਰ ਵੀ ਦਿੰਦੇ ਆ, ਅਸੀਂ ਨਸ਼ਾ ਖਤਮ ਕਰ ਦਾਂਗੇ, ਅਸੀਂ ਨਸ਼ਾ ਕਰ ਦਾਂਗੇ।
ਮੈਂ ਤੁਹਾਨੂੰ ਕਹਿ ਸਕਦਾ ਦਾਅਵੇ ਨਾਲ ਕਿ ਜੋ ਇਸ ਵੇਲੇ ਪੰਜਾਬ ਦੀ ਸਥਿਤੀ ਹੈ, ਜੋ ਪੰਜਾਬ ਦੇ ਹਾਲਾਤ ਆ, ਨਸ਼ਾ ਪਿਛਲੀਆਂ ਸਰਕਾਰਾਂ ਨਾਲੋਂ ਕਿਤੇ ਵੱਧ ਵਿਕ ਰਿਹਾ ਤੇ ਕਾਰਨ ਇਹ ਵੀ ਹੈ, ਵੱਧ ਵੀ ਵਿਕ ਰਿਹਾ ਤੇ ਮਹਿੰਗਾ ਵੀ ਕਹਿੰਦੇ ਵਿਕ ਰਿਹਾ, ਕਿਉਂਕਿ ਇਹਨਾਂ ਦੇ ਹੀ ਬੰਦੇ ਇਸ ਚੀਜ਼ ਦੇ ਵਿੱਚ ਇਨਵੋਲਵ ਆ ਜਿਹੜੇ ਸਾਰਾ ਵਪਾਰ ਕਰਵਾ ਰਹੇ ਨੇ।
ਪਰ ਉਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਨਸ਼ੇ ਦੇ ਸੁਦਾਗਰਾਂ ਦੇ ਘਰ ਵੀ ਢਹਿ ਢੇਰੀ ਕੀਤੇ ਜਾ ਰਹੇ ਨੇ।
ਤਰਨਤਾਰਨ ਹਲਕੇ ਦੇ ਵਿੱਚ ਹੀ ਦੱਸ ਦਿਓ ਮੈਨੂੰ ਕਿਹੜੇ ਵੱਡੇ ਨਸ਼ੇ ਦੇ ਸੁਦਾਗਰ ਦਾ ਜਾਂ ਪੰਜਾਬ ਦੇ ਵਿੱਚ ਨਸ਼ੇ ਦੇ ਸੁਦਾਗਰ ਦਾ ਘਰ ਢਹਿ ਢੇਰੀ ਕੀਤਾ ਗਿਆ। ਕੋਈ ਮਾਤੜ ਗਰੀਬ ਜਿਹਦੇ ਕੋਈ 2-4 ਗ੍ਰਾਮ ਫੜ ਕੇ ਅੰਦਰ ਦਿੱਤਾ ਹੋਊਗਾ, ਉਹਦੀਆਂ ਘਰ ਦੀਆਂ ਕੰਧਾਂ ਢਾਹ ਦੇਣਾ ਤੇ ਮੀਡੀਆ ਤੇ ਫੋਟੋਆਂ ਪਾ ਦੇਣੀਆਂ, ਉਹ ਕੋਈ ਚੰਗੀ ਗੱਲ। ਜਿਨ੍ਹਾਂ ਦੇ ਘਰ ਢਾਉਣੇ ਚਾਹੀਦੇ ਸੀ ਉਹ ਅੱਜ ਤੱਕ ਨਹੀਂ ਢੱਠੇ। ਉਹ ਜਿਨ੍ਹਾਂ ਨੂੰ ਗੱਡੀਆਂ ਵੱਡੀਆਂ ਵੱਡੀਆਂ ਲੈ ਕੇ ਪੰਜਾਬ 'ਚ ਫਿਰਦੇ ਨੇ, ਲੋਕਾਂ ਨੂੰ ਵੀ ਪਤਾ ਵਾ ਕਿ ਪਿੰਡ ਦੇ ਵਿੱਚ ਵਾਹੀ ਕਰਕੇ, ਖੇਤੀਬਾੜੀ ਜਾਂ ਮਿਹਨਤ ਕਰਕੇ ਕਿਹੜਾ ਬੰਦਾ ਅੱਗੇ ਆਇਆ ਹੁੰਦਾ ਤੇ ਜਿਹਦੇ ਕੋਲ ਕਿੱਲਾ ਜ਼ਮੀਨ ਨਹੀਂ ਹੁੰਦੀ ਤੇ ਉਹਦੇ ਕੋਲ 50-50 ਲੱਖ ਦੀਆਂ, ਕਰੋੜ ਕਰੋੜ ਦੀਆਂ ਗੱਡੀਆਂ ਆਉਂਦੀਆਂ, ਐਡੀਆਂ ਐਡੀਆਂ ਕੋਠੀਆਂ ਬਣਦੀਆਂ, ਕਿਵੇਂ ਬਣ ਜਾਂਦੀਆਂ? ਉਹਨਾਂ ਦੇ ਖਿਲਾਫ ਤਾਂ ਕਿਸੇ ਦੇ ਕੋਈ ਕਾਰਵਾਈ ਨਹੀਂ ਹੈਗੀ।
ਸਿੱਖਿਆ ਕ੍ਰਾਂਤੀ ਨੂੰ ਕਿਸ ਤਰ੍ਹਾਂ ਦੇਖਦੇ ਜੇ? ਪੰਜਾਬ ਦੀ ਸਿੱਖਿਆ ਕ੍ਰਾਂਤੀ ਲਈ ਵੀ ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ।
ਮੈਂ ਆਪਣੇ ਬਾਰਡਰ ਏਰੀਏ ਦੀ ਗੱਲ ਕਰਨਾ ਚਾਹੁੰਦਾ ਕਿ ਐਜੂਕੇਸ਼ਨ ਦੇ ਵਿੱਚ ਜਿਹੜਾ ਸਿਸਟਮ ਸਾਡੇ ਐਜੂਕੇਸ਼ਨ ਦਾ ਬਾਰਡਰ ਏਰੀਏ ਦਾ, ਤੁਸੀਂ ਮੇਰੇ ਨਾਲ ਚੱਲ ਸਕਦੇ ਹੋ, ਮੈਂ ਤੁਹਾਨੂੰ ਬਾਰਡਰ ਦੇ ਵਿੱਚ ਸਕੂਲਾਂ ਦੇ ਵਿੱਚ ਜਾ ਕੇ ਦਿਖਾ ਸਕਦਾ। ਇੰਨਾ ਬੁਰਾ ਹਾਲ ਆ ਕਿ ਨਾ ਸਾਡੇ ਕੋਲ ਇੱਥੇ ਸਟਾਫ ਪੂਰਾ, ਨਾ ਸਾਡੇ ਕੋਲ ਟੀਚਰ ਨੇ ਅਤੇ ਬੁਰੀ ਤਰ੍ਹਾਂ ਫੇਲ ਮੰਨਿਆ ਜਾ ਰਿਹਾ ਸਾਡਾ ਜਿਹੜਾ ਸਿੱਖਿਆ ਦਾ ਐਜੂਕੇਸ਼ਨ ਸਿਸਟਮ ਜਿਹਦੀ ਆਪਾਂ ਗੱਲ ਕਰ ਰਹੇ ਹਾਂ ਕਿ ਬੱਚੇ ਮਜਬੂਰ ਨੇ ਮਾਂ ਪਿਓ ਇੱਥੋਂ ਬੱਚਿਆਂ ਨੂੰ ਕਿਸੇ ਨੂੰ ਅੰਮ੍ਰਿਤਸਰ ਪੜ੍ਹਨ ਭੇਜ ਰਿਹਾ, ਕੋਈ ਕਿਸੇ ਸ਼ਹਿਰ 'ਚ ਭੇਜ ਰਿਹਾ, ਕੋਈ ਕਿਤੇ ਭੇਜ ਰਿਹਾ। ਕੀ ਅਸੀਂ ਇੱਥੇ ਰਹਿ ਕੇ, ਬਾਰਡਰ 'ਤੇ ਰਹਿ ਕੇ ਚੰਗੇ ਸਰਕਾਰੀ ਪਹਿਲਾਂ ਅਫਸਰ ਵੀ ਬਣਦੇ ਸੀ ਸਰਕਾਰੀ ਸਕੂਲਾਂ 'ਚ ਪੜ੍ਹ ਕੇ, ਹੁਣ ਕਿਉਂ ਨਹੀਂ ਐਜੂਕੇਸ਼ਨ ਸਿਸਟਮ ਦਾ ਸੁਧਾਰ ਹੋ ਰਿਹਾ? ਬਹੁਤ ਬੁਰੀ ਹਾਲਤ ਹੈ ਐਜੂਕੇਸ਼ਨ ਸਿਸਟਮ ਦੀ ਅਤੇ ਉਹਦੇ ਨਾਲ ਦੇ ਨਾਲ ਨਾਲ ਸਿਹਤ ਸਹੂਲਤਾਂ ਦੀ, ਹੈਲਥ ਸਿਸਟਮ ਦੀ ਵੀ ਸਾਡੇ ਇੰਨੀ ਬੁਰੀ ਹਾਲਤ ਆ ਕਿ ਡਿਸਪੈਂਸਰੀਆਂ ਜਿਹੜੀ ਕਿ ਬੜੀ ਪੁਰਾਣੀ ਪਹਿਲੀਆਂ ਸਰਕਾਰਾਂ ਤੋਂ ਹੀ ਚੱਲਿਆ ਆਉਂਦਾ ਸੀ, ਪਿੰਡਾਂ 'ਚ ਪਹਿਲਾਂ ਵੀ ਡਿਸਪੈਂਸਰੀਆਂ ਹੁੰਦੀਆਂ ਸੀ, ਠੀਕ ਹੈ ਜੀ। ਉੱਦਾਂ ਇਹਨਾਂ ਨੇ ਨਾਂ ਰੱਖਤਾ, ਕਿਹੜਾ ਕਲੀਨਿਕ ਰੱਖਿਆ ਸੀ ਸ਼ਾਇਦ ਤੁਹਾਨੂੰ ਯਾਦ ਹੋਊਗਾ ਜੀ, ਮੁਹੱਲਾ ਕਲੀਨਿਕ।
ਮੁਹੱਲਾ ਕਲੀਨਿਕ।
ਉਹ ਕਿਸੇ ਮੰਡੀ ਦੇ ਦਫ਼ਤਰ 'ਤੇ ਜਾ ਕੇ ਪੇਂਟ ਕਰਕੇ ਫੋਟੋ ਖਿੱਚ ਕੇ ਲਾ ਕੇ ਮਾਨ ਸਾਹਿਬ ਦੀ ਬਣਾਤਾ ਜੀ ਮੁਹੱਲਾ ਕਲੀਨਿਕ। ਕਿਸੇ ਪੰਚਾਇਤ ਘਰ 'ਤੇ ਜਾ ਕੇ ਪੇਂਟ ਕਰਕੇ ਫੋਟੋ ਲਾ ਕੇ ਕਰਤਾ ਜੀ ਮੁਹੱਲਾ ਕਲੀਨਿਕ। ਤੁਸੀਂ ਇਹ ਚੱਲੋ ਮੇਰੇ ਨਾਲ, ਸਾਡੇ 104 ਪੰਚਾਇਤਾਂ ਨੇ ਪੂਰੇ ਹਲਕੇ 'ਚ, ਠੀਕ ਹੈ ਜੀ। ਮੈਂ ਤੁਹਾਨੂੰ ਲੈ ਕੇ ਚੱਲਦਾ, ਮੈਨੂੰ ਚੱਲ ਕੇ ਦਿਖਾਓਗੇ ਹਾਂ ਮੁਹੱਲਾ ਕਲੀਨਿਕ ਬੜਾ ਕਾਮਯਾਬ ਹੈ ਜੀ। ਕੋਈ ਪਿੰਡ ਵਾਲਾ ਕਵੇ ਜੀ ਇੱਥੇ ਸਵੇਰੇ ਡਾਕਟਰ ਆਉਂਦਾ ਜੀ, ਸ਼ਾਮ ਤੱਕ ਬੈਠਦਾ ਜੀ। ਬੁਰੀ ਹਾਲਤ ਆ ਸਿਹਤ ਸਹੂਲਤਾਂ ਪੱਖੋਂ ਵੀ ਸਭ ਤੋਂ ਜ਼ਿਆਦਾ ਪੰਜਾਬ ਪਛੜਿਆ ਇਸ ਵੇਲੇ।
ਸਰ, ਪਿਛਲੇ ਲੰਬੇ ਸਮੇਂ ਤੋਂ ਤੁਸੀਂ ਤਰਨਤਾਰਨ ਹਲਕੇ ਦੇ ਵਿੱਚ ਵਿਚਰ ਰਹੇ ਜੇ, ਜਿਮਨੀ ਚੋਣ ਦਾ ਵੀ ਐਲਾਨ ਹੋ ਚੁੱਕਾ ਵਾ, ਕੀ ਤੁਸੀਂ ਵੀ ਆਪਣੀ ਦਾਅਵੇਦਾਰੀ ਜਿਹੜੀ ਆ ਪਾਰਟੀ ਹਾਈ ਕਮਾਂਡ ਦੇ ਕੋਲ ਲੈ ਕੇ ਜਾਓਗੇ?
ਇਹ ਦੇਖੋ ਜੀ, ਇਹ ਫੈਸਲਾ ਪਾਰਟੀ ਹਾਈ ਕਮਾਂਡ ਨੇ ਲੈਣਾ।
ਦਾਅਵੇਦਾਰੀ, ਟਿਕਟ ਮੰਗਣਾ ਹਰ ਇੱਕ ਦਾ ਹੱਕ। ਮੈਂ ਪਿਛਲੇ ਬੜੇ ਲੰਬੇ ਸਮੇਂ ਤੋਂ ਇੱਥੇ ਲੋਕਾਂ ਦੀ ਸੇਵਾ ਕਰ ਰਿਹਾ, 24 ਘੰਟੇ ਲੋਕਾਂ ਦੇ ਵਿੱਚ ਇੱਥੇ ਹਾਜ਼ਰ ਰਹਿੰਦਾ, ਹਰ ਕੋਸ਼ਿਸ਼ ਕਰਦਾ ਕਿ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੋਵਾਂ। ਜੇ ਪਾਰਟੀ ਦੇ ਕਿਸੇ ਵੀ ਤਰ੍ਹਾਂ ਦੇ ਵਰਕਰ, ਆਗੂ ਨਾਲ ਜਾਂ ਕਿਸੇ ਵੀ ਵਿਰੋਧੀ ਧਿਰ ਨੇ ਜਾਂ ਸਰਕਾਰ ਨੇ ਅੱਜ ਤੱਕ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਪੰਚਾਇਤੀ ਇਲੈਕਸ਼ਨਾਂ ਸੀ, ਚਾਹੇ ਉਹ ਕਾਰਪੋਰੇਸ਼ਨ ਦੀਆਂ, ਸਾਡੇ ਮਿਊਨਿਸਪਲ ਕਮੇਟੀ ਦੀਆਂ ਇਲੈਕਸ਼ਨਾਂ ਸੀ, ਮੈਂ ਡਟ ਕੇ ਆਪਣੇ ਸਾਥੀਆਂ ਦਾ ਸਾਥ ਦਿੱਤਾ ਅਤੇ ਉਹਨਾਂ ਦੇ ਨਾਲ ਥਾਣਿਆਂ ਦਾ ਵੀ ਘਿਰਾਓ ਕੀਤਾ। ਸੋ ਟਿਕਟ ਮੰਗਣਾ ਹਰ ਇੱਕ ਦਾ ਹੱਕ ਆ, ਬਾਕੀ ਪਾਰਟੀ ਦਾ ਫੈਸਲਾ, ਜਿਹਨੂੰ ਵੀ ਪਾਰਟੀ ਟਿਕਟ ਦੇਗੀ, ਇਕੱਠੇ ਸਮੁੱਚੀ ਕਾਂਗਰਸ ਪਾਰਟੀ ਇਕਮੁੱਠ ਹੋ ਕੇ ਉਹਦੀ ਮਦਦ ਕਰਾਂਗੇ ਅਤੇ ਕਾਂਗਰਸ ਨੂੰ ਇਹ ਸੀਟ ਜਿਤਾ ਕੇ ਦੇਵਾਂਗੇ।
ਅਗਰ ਪਾਰਟੀ ਹਾਈ ਕਮਾਂਡ ਰਾਜਵੀਰ ਸਿੰਘ ਭੁੱਲਰ ਜੀ ਨੂੰ ਟਿਕਟ ਦੇ ਕੇ ਨਵਾਜਦੀ ਹੈ ਤੇ ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਤੁਸੀਂ ਆਪਣਾ ਚੋਣ ਪ੍ਰਚਾਰ ਜਿਹੜਾ ਕਰੋਗੇ?
ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਜਿਹੜਾ ਮੁੱਦਾ ਸੀ ਨਾ, ਇਹਨਾਂ ਚੱਕਿਆ ਸੀ ਯੁੱਧ ਨਸ਼ਿਆਂ ਵਿਰੁੱਧ, ਮੇਰੀ ਦਿਲੋਂ ਕੋਸ਼ਿਸ਼ ਹੋਊਗੀ ਕਿ ਇਹਨਾਂ ਦੇ ਮੁੱਦੇ ਨੂੰ ਲੈ ਕੇ ਨਹੀਂ, ਮੈਂ ਨਸ਼ੇ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਪਿੰਡਾਂ ਦੇ ਵਿੱਚ ਅਸੀਂ ਕਮੇਟੀਆਂ ਬਣਾਵਾਂਗੇ, ਉਹਨਾਂ ਦੇ ਵਿੱਚ ਨੌਜਵਾਨਾਂ ਨੂੰ ਅੱਗੇ ਲਾਵਾਂਗੇ, ਉਹਨਾਂ ਦੀ ਅਗਵਾਈ 'ਚ ਬਣਾਵਾਂਗੇ ਕਿ ਤਾਂ ਜੋ ਨਸ਼ਾ ਕਰਨ ਵਾਲਾ ਸਿਰਫ ਤੇ ਸਿਰਫ ਤੁਹਾਡੇ ਦਿਮਾਗ ਦੀ ਖੇਡ ਆ ਨਾਲ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਸਮਝਾਇਆ ਜਾਵੇ, ਇਸ ਦਲਦਲ 'ਚੋਂ ਕੱਢਿਆ ਜਾਵੇ। ਸਭ ਤੋਂ ਪਹਿਲਾਂ ਮੁੱਦਾ ਮੈਂ ਨਸ਼ੇ ਦਾ ਲੈ ਕੇ ਲੋਕਾਂ ਜਾਵਾਂਗਾ, ਫਿਰ ਲੈ ਕੇ ਜਾਵਾਂਗਾ ਐਜੂਕੇਸ਼ਨ ਸਿਸਟਮ ਦਾ, ਫਿਰ ਲੈ ਕੇ ਜਾਵਾਂਗਾ ਸਿਹਤ ਸਹੂਲਤਾਂ ਦਾ, ਫਿਰ ਲੈ ਕੇ ਜਾਵਾਂਗਾ ਕਿ ਕਿਸੇ ਨਾ ਕਿਸੇ ਤਰੀਕੇ ਕੋਈ ਰੁਜ਼ਗਾਰ ਦੇ ਸਾਧਨ ਇਸ ਹਲਕੇ ਦੇ ਵਿੱਚ ਮੁਹੱਈਆ ਕਰਾਏ ਜਾਣ, ਤਾਂ ਜੋ ਕਿ ਸਾਡੇ ਨੌਜਵਾਨ ਕਿਸੇ ਰੁਜ਼ਗਾਰ ਦੇ ਵਿੱਚ ਲੱਗਣਗੇ, ਕੋਈ ਚੰਗੀ ਇੰਡਸਟਰੀ, ਚੰਗਾ ਉਦਯੋਗ ਲੈ ਕੇ ਆਇਆ ਜਾਵੇ ਕਿ ਉਹਨਾਂ ਦੇ ਵਿੱਚ ਲੱਗਣ, ਆਪਣਾ ਕੰਮਕਾਰ ਕਰਨ, ਤਾਂ ਜੋ ਵਿਹਲੇ ਨਾ ਰਹਿਣ ਕਿ ਉਹਨਾਂ ਦਾ ਨਸ਼ੇ ਵੱਲ ਜਾਂ ਕਿਸੇ ਵੀ ਇਸ ਚੀਜ਼ ਵੱਲ ਰੁਝਾਨ ਜਾਵੇ। ਅਤੇ ਉਸ ਤੋਂ ਬਾਅਦ ਲੈ ਕੇ ਆਵਾਂਗਾ ਪਿੰਡਾਂ ਦੇ ਮੁੱਦੇ, ਜਿਨ੍ਹਾਂ 'ਚੋਂ ਕਿ ਪਿਛਲੀਆਂ ਸਰਕਾਰਾਂ ਨੇ ਬੜੇ ਲੰਬੇ ਸਮੇਂ ਤੋਂ ਸਾਡੇ ਲੋਕਾਂ ਨੂੰ ਉਲਝਾਇਆ ਕਿ ਬੇਵਕੂਫ ਬਣਾਇਆ। ਨਾਲੇ ਤੇ ਪੰਚਾਇਤਾਂ ਦੇ ਵਿੱਚ ਸਰਪੰਚਾਂ ਨੂੰ ਲੜਾਉਂਦੇ ਨੇ, ਨਾਲੇ ਉਹਦੇ ਵਿੱਚ ਗਲੀਆਂ ਨਾਲੀਆਂ ਦੇ ਵਿੱਚ ਹੀ ਪਿੰਡਾਂ ਦੇ ਲੋਕਾਂ ਨੂੰ ਉਲਝਾ ਕੇ ਅਤੇ ਉੱਥੋਂ ਤੱਕ ਹੀ ਸੀਮਤ ਕਰਕੇ ਰੱਖਿਆ ਆ ਕਿ ਇਹ ਸਿਰਫ ਇਹਨਾਂ ਮੁੱਦਿਆਂ ਤੱਕ ਹੀ ਉਲਝੇ ਰਹਿਣ, ਲੜੀ ਜਾਣ ਅਤੇ ਲੀਡਰ ਆਪਣੀ ਸਿਆਸਤ ਕਰੀ ਜਾਣ। ਮੇਰਾ ਇਹ ਮੁੱਦਾ ਸਭ ਤੋਂ ਬਾਅਦ 'ਚ ਹੋਏਗਾ। ਹਾਂ, ਡਿਵੈਲਪਮੈਂਟ ਦਾ ਮੁੱਦਾ ਹੋਊਗਾ ਬਹੁਤ ਵੱਡਾ, ਪਰ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰੂੰਗਾ, ਯੂਥ ਨੂੰ, ਕਿ ਇਸ ਚੀਜ਼ 'ਚੋਂ ਨਿਕਲ ਕੇ ਆਪਣੇ ਭਵਿੱਖ ਬਾਰੇ ਸੋਚੋ। ਇਹ ਜਿਹੜੀ ਪੁਰਾਣੇ ਘਟੀਆ ਤਰੀਕੇ ਦੀ ਰਾਜਨੀਤੀ ਹੈ, ਇਹਦੇ 'ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰੂੰਗਾ।
ਯੂਥ ਆਗੂ ਜੇ ਤੁਸੀਂ ਵੀ ਨੌਜਵਾਨ ਆਗੂ ਜੇ, ਯੂਥ ਨੂੰ ਜਿਹੜੀ ਹੈ ਖਾਸ ਜਿਹੜੀ ਅਪੀਲ ਰਾਜਵੀਰ ਸਿੰਘ ਜੀ ਭੁੱਲਰ ਕਿਹੜੀ ਕਰਨਾ ਚਾਹੁੰਦੇ ਨੇ?
ਮੈਂ ਆਪਣੇ ਨੌਜਵਾਨ ਸਾਥੀਆਂ ਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਅਤੇ ਬੇਨਤੀ ਵੀ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਸਾਡੇ ਕੋਲ ਇੱਕ ਬਹੁਤ ਸੁਨਹਿਰੀ ਸਮਾਂ ਵਾ। ਚਲੋ ਦੁਨੀਆ 'ਤੇ ਆਉਣਾ ਜਾਣਾ ਹਰ ਇੱਕ ਦਾ, ਜਿੰਨੇ ਵੀ ਸਵਾਸ ਪਰਮਾਤਮਾ ਨੇ ਲਿਖੇ, ਪਰ ਹੁਣ ਇਹ ਜਿਹੜਾ ਇੱਕ ਮੌਕਾ ਦਿੱਤਾ ਬਾਈ ਇਲੈਕਸ਼ਨ ਦਾ ਮਾਝੇ ਦੇ ਲੋਕਾਂ ਨੂੰ, ਇਹਦੇ ਵਿੱਚ ਤਗੜੇ ਹੋ ਕੇ ਨੌਜਵਾਨ ਸਾਥੀ ਮੇਰੇ ਕਾਂਗਰਸ ਪਾਰਟੀ ਦਾ ਸਾਥ ਦੇਣ ਅਤੇ ਝਾੜੂ ਵਾਲਿਆਂ ਨੂੰ ਉਹਨਾਂ ਦੀ ਸੱਚਾਈ ਦੱਸਣ ਕਿ 3.5 ਸਾਲ ਪਹਿਲਾਂ ਵੀ ਤੁਸੀਂ ਸਾਡੇ ਕੋਲ ਵੋਟਾਂ ਮੰਗਣ ਆਏ ਸੀ ਤੇ ਝੂਠ ਬੋਲ ਕੇ, ਗੁੰਮਰਾਹ ਕਰਕੇ, ਤੁਸੀਂ ਸਾਡੇ ਨਾਲ ਧੋਖਾ ਕਰਕੇ ਸਾਡੇ ਤੋਂ ਵੋਟਾਂ ਲਈਆਂ ਨੇ ਅਤੇ ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦੇਣ, ਇਹਨਾਂ ਨੂੰ ਭਜਾਉਣ ਤੇ ਪਤਾ ਲੱਗ ਜਾਏਗਾ ਕਿ ਇਹਨਾਂ ਨੇ ਲੋਕਾਂ ਨੂੰ ਧੋਖਾ ਦਿੱਤਾ ਸੀ। ਤੇ ਮੈਂ ਦਾਅਵੇ ਨਾਲ ਕਹਿੰਦਾ ਕਿ ਸਾਡੇ ਮਾਝੇ ਦੇ ਲੋਕ ਇਹ ਯੋਧੇ ਲੋਕ ਨੇ, ਇਹ ਦਿੱਲੀ ਵਾਲਿਆਂ ਨੂੰ, ਕੇਜਰੀਵਾਲ ਨੂੰ ਜਾਂ ਭਗਵੰਤ ਮਾਨ ਨੂੰ ਸਾਰਾ ਕੁਝ ਇਸ ਵਾਰੀ ਚੰਗੀ ਤਰ੍ਹਾਂ ਤਰਨਤਾਰਨ ਦੀ ਬਾਈ ਇਲੈਕਸ਼ਨ 'ਚ ਦੱਸ ਦੇਣਗੇ ਕਿ ਇੱਥੇ ਵੋਟਾਂ ਮੰਗਣ ਆਉਣ ਤੋਂ ਬਾਅਦ ਇਹਨਾਂ ਨੂੰ ਜਵਾਬ ਕੀ ਮਿਲਦਾ।
ਠੀਕ ਹੈ ਸਰ, ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ thank you.
ਸੋ ਇਹ ਸਨ ਰਾਜਵੀਰ ਸਿੰਘ ਜੀ ਭੁੱਲਰ, ਸੀਨੀਅਰ ਕਾਂਗਰਸੀ ਆਗੂ, ਜਿਨ੍ਹਾਂ ਨੇ ਦੱਸਿਆ ਹੈ ਕਿ ਜਿਮਨੀ ਚੋਣਾਂ ਦੇ ਵਿੱਚ ਉਹ ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਜਾਣਗੇ ਅਗਰ ਪਾਰਟੀ ਹਾਈ ਕਮਾਂਡ ਉਹਨਾਂ ਨੂੰ ਟਿਕਟ ਦੇ ਕੇ ਨਵਾਜਦੀ ਹੈ। ਤੇ ਨਾਲ ਹੀ ਉਹਨਾਂ ਨੇ ਹਲਕੇ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨਕਾਰ ਕੇ ਉਹਨਾਂ ਨੂੰ ਜਿਹੜੇ ਉਹਨਾਂ ਨੇ ਕਾਰਜ ਨਹੀਂ ਕਰ ਰਹੀ, ਵਿਕਾਸ ਕਾਰਜਾਂ ਦੇ ਵਿੱਚ ਰੁਕਾਵਟ ਆ ਰਹੀ ਹੈ, ਉਹਦਾ ਮੂੰਹ ਤੋੜ ਜਿਹੜਾ ਹੈ ਜਵਾਬ ਦਿੱਤਾ ਜਾਵੇ। ਐਸੇ ਹੋਰ ਕਿਸੇ ਸ਼ਖਸ ਦੇ ਨਾਲ ਲੈ ਕੇ ਫਿਰ ਤੁਹਾਡੀ ਮੁਲਾਕਾਤ ਕਰਾਵਾਂਗੇ, ਤਦ ਤੱਕ ਦੇ ਲਈ ਧੰਨਵਾਦ।